ਜੈ ਹਿੰਦ ਜੀ।
ਕੋਈ ਗੱਲ ਨੀ, ਕੋਈ ਗੱਲ ਨੀ।
ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਕੋਲ ਵਿਸ਼ਾਲ ਜੀ, ਜਿਹੜੇ ਮੜੂਲੀ ਬ੍ਰਾਹਮਣਾ ਦੇ ਵਿੱਚ ਇੱਕ ਕਰਾਰ ਜਿਹੜੇ ਟੂਰਨਾਮੈਂਟ ਹੈ, ਉਹ ਕਰਵਾਉਣ ਜਾ ਰਹੇ ਆ। ਤੇ ਜਗਤਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ 7ਵਾਂ ਆਲ ਇੰਡੀਆ ਤੇ ਇੰਟਰ ਡਿਸਟ੍ਰਿਕਟ ਬਾਸਕਟਬਾਲ ਜਿਹੜਾ ਕੈਂਪ ਹੈ, ਉਹ ਲਵਾ ਰਹੇ ਆ, ਜਿਹੜਾ 1 ਮਾਰਚ ਤੋਂ, 28 ਮਾਰਚ ਤੋਂ ਲੈ ਕੇ ਤੇ 1 ਮਾਰਚ ਤੱਕ ਹੋ ਰਿਹਾ। ਜਿਹਦੇ ਵਿੱਚ ਮੈਂ ਦੇਖਿਆ ਕਿ ਵਿਸ਼ਾਲ ਜੀ ਹਰ ਸਾਲ ਦੀ ਤਰ੍ਹਾਂ ਇਹ ਬਹੁਤ ਉਤਸ਼ਾਹ ਦੇ ਨਾਲ ਮਨਾ ਰਹੇ ਆ, ਇਸ ਸਾਲ ਵੀ ਮਨਾ ਰਹੇ ਆ। ਤੇ ਉਹਦੇ ਵਿੱਚ ਕੀ ਕਰਦੇ ਕਿ ਇਹਨਾਂ ਨੇ ਇਸ ਟਾਈਮ ਛੋਟੇ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਭਾਗ ਲੈਣ ਵਾਸਤੇ ਜਿਹੜੀਆਂ ਉਹਨਾਂ ਦੀਆਂ ਟੀਮਾਂ ਬਣਾਈਆਂ। ਤੇ ਮੇਨ ਮੋਟਿਵ ਇਹਨਾਂ ਦਾ ਕੀ ਹੈ? ਇਹਨਾਂ ਦਾ ਮੇਨ ਮੋਟਿਵ ਉਹੀ ਹੈ ਜੋ ਇਸ ਟਾਈਮ ਪੰਜਾਬ ਪੁਲਿਸ ਦਾ ਮੋਟਿਵ ਹੈ ਤੇ ਪੰਜਾਬ ਸਰਕਾਰ ਦਾ ਮੋਟਿਵ ਹੈ ਕਿ ਜਿਹੜੇ ਬੱਚੇ ਆ, ਇਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਤੇ ਜਿਹੜੇ ਬੱਚੇ ਕਰਦੇ ਆ, ਉਹਨਾਂ ਨੂੰ ਉਸ ਚੀਜ਼ ਤੋਂ, ਨਸ਼ਿਆਂ ਤੋਂ ਕਿਵੇਂ ਮੁਕਤ ਕਰਨਾ। ਇਹਦੇ ਨਾਲ ਨਾਲ ਅਸੀਂ ਵਿਸ਼ਾਲ ਜੀ ਨੇ ਇੱਕ ਨਵੀਂ ਚੀਜ਼ ਅਸੀਂ ਹੋਰ ਸ਼ੁਰੂ ਕਰ ਰਹੇ ਹਾਂ ਕਿ ਜਿਨ੍ਹਾਂ ਵੀ ਬੱਚਿਆਂ ਨੇ ਸੰਨ 25 ਦੇ ਵਿੱਚ, ਸੰਨ 24 ਦੇ ਵਿੱਚ ਬਿਨਾਂ ਦਾਜ ਦਹੇਜ ਦੇ ਸ਼ਾਦੀ ਕੀਤੀ ਹੈ, ਉਹ ਵੀ ਬੱਚੇ 28 ਮਾਰਚ ਨੂੰ ਉੱਥੇ ਆਉਣ, ਉਹਨਾਂ ਨੂੰ ਵੀ ਸਨਮਾਨਿਤ ਜਿਹੜਾ ਕੀਤਾ ਜਾਵੇਗਾ। ਤੇ ਨੰਬਰ 2, ਜਿਹੜਾ ਕਿਸੇ ਬੱਚੇ ਨੇ ਕੋਈ ਨਸ਼ਾ ਕਰਦਾ ਸੀ, ਆਪਣੀ ਗਲਤ ਸੁਸਾਇਟੀ ਕਰਕੇ ਨਸ਼ਾ ਕਰਨ ਲੱਗ ਗਿਆ ਸੀ ਤੇ ਉਹ ਨਸ਼ਾ ਉਸ ਬੱਚੇ ਨੇ ਛੱਡ ਦਿੱਤਾ ਹੈ, ਉਹ ਵੀ ਪਲੀਜ਼ ਆਪਣੇ ਪੇਰੈਂਟਸ ਦੇ ਨਾਲ ਤੇ ਆਪਣੇ ਜਿਹੜੇ ਸਰਪੰਚ ਸਾਹਿਬਾਨ ਹੈ, ਉਹਨਾਂ ਦੇ ਨਾਲ 28 ਤਰੀਕ ਨੂੰ ਮਰੂਲੀ ਬ੍ਰਾਹਮਣਾ ਪਹੁੰਚੇ, ਉਹਨੂੰ ਵੀ ਅਸੀਂ ਜਿਹੜਾ ਸਨਮਾਨਿਤ ਕਰਾਂਗੇ। ਇਹ ਸਨਮਾਨ ਇਸ ਕਰਕੇ ਕੀਤਾ ਜਾ ਰਿਹਾ ਕਿ ਇਹਨਾਂ ਲੋਕਾਂ ਵੱਲ ਦੇਖ ਕੇ, ਇਹਨਾਂ ਬੱਚਿਆਂ ਵੱਲ ਦੇਖ ਕੇ ਹੋਰ ਜਿਹੜੇ ਬੱਚੇ ਆ, ਉਹ ਉੱਭਰ ਕੇ ਸਾਹਮਣੇ ਆਉਣਗੇ ਤੇ ਜਿਹੜੀ ਦਾਜ ਰੂਪੀ ਇੱਕ ਕਲੰਕ ਹੈ, ਉਹ ਦੂਰ ਹੋਏਗਾ ਤੇ ਜਿਹੜੇ ਬੱਚੇ ਜਿਹੜੇ ਨਸ਼ੇ ਕਰਦੇ ਆ, ਉਹ ਨਸ਼ਿਆਂ ਤੋਂ ਦੂਰ ਹੋਣਗੇ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਿਸ਼ਾਲ ਜੀ ਨੂੰ ਤੇ ਇਹਨਾਂ ਦੀ ਜਿਹੜੀ ਟੀਮ ਹੈ, ਜਿਹੜੀ ਮਰੂਲੀ ਬ੍ਰਾਹਮਣਾ ਦੀ, ਪ੍ਰਮਾਤਮਾ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਬਖਸ਼ੇ। Thank you ਜੀ।